ਮਰਨ ਵਰਤ ਤੇ ਬੈਠੇ ਜੱਥੇਦਾਰ ਪ੍ਰਸੋਤਮ ਸਿੰਘ ਫੱਗੂਵਾਲ ਨੇ ਕਿਉਂ ਚੁੱਕੀਆਂ ਚੂੜੀਆਂ, ਜ਼ਰ੍ਹਾ ਸੁਣੋ। ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ ਅੱਜ ਚੂੜੀਆਂ ਵੀ ਫੜ ਰੱਖੀਆਂ ਨੇ ਹੱਥ ਦੇ ਵਿੱਚ, ਇਸ ਬਾਰੇ ਜੀ।
ਸਭ ਤੋਂ ਪਹਿਲਾਂ ਗੁਰੂ ਕਲਗੀਧਰ ਪਾਤਸ਼ਾਹ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪੁਰਸ਼ੋਤਮ ਸਿੰਘ ਫੱਗੂਵਾਲਾ 16 ਸਾਲ ਤੋਂ ਲਗਾਤਾਰ ਲੜਾਈ ਲੜ ਰਿਹਾ ਹੈ ਵੀ ਦਰਬਾਰ ਸਾਹਿਬ ਦੀ ਜਿਹੜੀ ਨਕਲ ਹੈ ਮਸਤੂਆਣਾ ਸਾਹਿਬ, ਉਹਦਾ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਹੱਲ ਕਰੇ, ਲੇਕਿਨ ਉਹ ਫੇਲ ਹੋਏ ਨੇ। ਕਾਰਨ ਕੀ ਨੇ? ਆਰਐਸਐਸ ਦਾ ਦਬਾਅ ਹੈ। ਕਿਉਂਕਿ ਮੈਂ ਠੋਕ ਵਜਾ ਕੇ ਇੱਕ ਗੱਲ ਕਹਿਣੀ ਚਾਹਾਂਗਾ ਕਿ ਆਹ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਇੱਕ ਮੇਰੇ ਨਾਲ ਫੋਟੋ ਹੈ। ਇਹ ਗਿਆਨੀ ਹਰਪ੍ਰੀਤ ਸਿੰਘ ਕੱਲ੍ਹ ਮਸਤੂਆਣਾ ਸਾਹਿਬ ਆ ਕੇ ਗਿਆ। ਮਸਤੂਆਣਾ ਸਾਹਿਬ ਆ ਕੇ ਉਹਨੂੰ ਅਕਾਲੀ ਫੂਲਾ ਸਿੰਘ ਦਾ ਖਿਤਾਬ ਦਿੱਤਾ ਹੈ ਸਰਦਾਰ ਪਰਮਿੰਦਰ ਸਿੰਘ ਢੀਂਡਸੇ ਨੇ, ਪੁੱਤਰ ਸਰਦਾਰ ਸੁਖਦੇਵ ਸਿੰਘ ਢੀਂਡਸੇ ਨੇ। ਬੜਾ ਮਨ ਨੂੰ ਠੇਸ ਵੱਜੀ ਸਾਰੇ ਮਾਮਲੇ ਤੇ, ਕਾਰਨ ਵੀ ਨਾਗਪੁਰ ਵਾਲੇ ਇੱਕ ਥਾਂ ਦੇ ਉੱਤੇ ਇਕੱਠੇ ਹੋ ਕੇ ਸਿੱਖ ਪੰਥ ਦੇ ਉੱਤੇ ਹਮਲਾ ਬੋਲ ਰਹੇ ਨੇ। ਇਹ ਗੱਲ ਜੱਗ ਜ਼ਾਹਰ ਹੋ ਗਈ। ਜਿੱਥੇ ਮੈਨੂੰ ਇਸ ਗੱਲ ਦੀ ਦੁੱਖ ਹੈ, ਉੱਥੇ ਖੁਸ਼ੀ ਵੀ ਹੈ ਵੀ ਇਹ ਚੋਰ ਚੋਰ ਨੰਗੇ ਹੋਏ ਨੇ। ਇਹ ਸਾਰਿਆਂ ਦਾ ਲੋਕਾਂ ਦੇ ਵਿੱਚ ਭਾਂਡਾ ਫੁੱਟਿਆ। ਇਹ ਸਾਰੀ ਦੀ ਸਾਰੀ ਖੇਡ ਹੈਗੀ ਜਿਹੜੀ ਇਹ ਨੰਗੀ ਹੋ ਗਈ। ਇਹ ਨੰਗੀ ਕਰਨ ਦੇ ਲਈ ਮੈਂ ਇੱਥੇ ਬੈਠਿਆ। ਇਸੇ ਕਰਕੇ ਮੈਂ ਆਹ ਚੂੜੀਆਂ ਨੇ ਜਿਹੜੀਆਂ, ਆਹ ਚੂੜੀਆਂ ਧਾਮੀ ਜੀ ਨੂੰ, ਇਹ ਚੂੜੀਆਂ ਪਰਮਿੰਦਰ ਢੀਂਡਸਾ ਜੀ ਨੂੰ, ਕਿਉਂਕਿ ਦਰਬਾਰ ਸਾਹਿਬ ਦੀ ਨਕਲ ਤੁਸੀਂ ਬਣਾ ਰਹੇ ਹੋ। ਤੁਹਾਡਾ ਡੈਡੀ ਤਾਂ ਹੁਣ ਬੈੱਡ ਤੇ ਹੈ, ਤੁਹਾਡਾ ਡੈਡੀ ਤਾਂ ਹੁਣ ਬੈੱਡ ਤੇ ਹੈ ਇਸ ਗੱਲ ਦੇ ਲਈ, ਤੇ ਤੁਸੀਂ ਆਪਣੀ ਗੱਲ ਹੈ ਜਿਹੜੀ ਉਹਨੂੰ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਉਹ ਤੁਸੀਂ ਦੇਖ ਲਓ। ਮੈਂ ਧਾਮੀ ਜੀ ਨੂੰ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਮੈਂ ਉਹਨਾਂ ਨੂੰ ਵੀ ਇਹ ਚੂੜੀਆਂ ਦਾ ਇੱਕ ਪੈਕੇਜ ਹੈ ਜਿਹੜਾ ਭੇਜਾਂਗਾ, ਕਿਉਂਕਿ ਚੂੜੀਆਂ ਪਾ ਲੈਣੀਆਂ ਚਾਹੀਦੀਆਂ ਨੇ। ਜਿਸ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਨੂੰ ਕੁਝ ਸਿੰਘ ਮਹਾਂ ਸਿੰਘ ਹੋਰੀਂ ਛੱਡ ਕੇ ਭੱਜ ਆਏ ਸੀ, ਅੱਜ ਤੁਸੀਂ ਖਾਲਸਾ ਪੰਥ ਦੇ ਮੈਦਾਨ ਦੇ ਵਿੱਚੋਂ ਭੱਜ ਰਹੇ ਹੋ। ਮੈਂ ਤੁਹਾਨੂੰ, ਉਹ ਬੀਬੀਆਂ ਨੇ ਤੁਹਾਨੂੰ ਭੇਜੀਆਂ ਸੀ ਚੂੜੀਆਂ ਮਹਾਂ ਸਿੰਘ ਹੋਰਾਂ ਨੂੰ, ਮੈਂ ਤੁਹਾਨੂੰ ਭੇਜ ਰਿਹਾ।
ਸੋ ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ, ਮੈਂ ਧੰਨਵਾਦ ਕਰਦਾ ਸਾਰੇ ਸਮੁੱਚੇ ਮੀਡੀਏ ਦਾ।
ਭੇਜ ਕਿਸ ਤਰੀਕੇ ਨਾਲ ਰਹੇ ਹੋ ਤੁਸੀਂ ਇਹਨੂੰ?
ਮੈਂ ਪਾਰਸਲ ਕਰਕੇ ਭੇਜਾਂਗਾ ਜੀ, ਪਾਰਸਲ ਕਰਕੇ ਭੇਜਾਂਗਾ। ਪਹਿਲਾਂ ਵੀ ਮਿਲੀਆਂ ਨੇ ਸਾਡੇ ਵੱਲੋਂ ਭੇਜੀਆਂ ਚੂੜੀਆਂ, ਪਹਿਲਾਂ ਵੀ ਮਿਲੀਆਂ ਨੇ ਇਹਨਾਂ ਬੇਸ਼ਰਮ ਲੋਕਾਂ ਨੂੰ। ਮੈਂ ਪੁੱਛਣਾ ਚਾਹੁੰਦਾ ਗਾ ਗਿਆਨੀ ਹਰਪ੍ਰੀਤ ਸਿੰਘ ਨੂੰ ਤੇ ਧਾਮੀ ਜੀ ਨੂੰ ਵੀ ਹੋਰ ਕੀ ਨਾਸ ਮਾਰੋਗੇ ਕੌਮ ਦਾ? ਤੁਸੀਂ ਸ਼ਰਮ ਕਰੋ। ਕੀ ਮੇਰੀ ਮੌਤ, ਮੈਨੂੰ ਮੌਤ ਨਾਲ ਕੋਈ ਫਰਕ ਨਹੀਂ ਪੈਂਦਾ। ਕੀ ਮੇਰੀ ਮੌਤ ਤੋਂ ਬਾਅਦ ਤੁਸੀਂ ਸਾਰਾ ਕੁਝ ਇਹ ਭਾਂਡਾ ਭੰਨੋਗੇ? ਇਹ ਸਾਰਾ ਕੁਝ ਮੈਨੂੰ ਇਹ ਮਹਿਸੂਸ ਹੋ ਰਿਹਾ, ਕਿਉਂਕਿ ਜਿਹੜੇ ਤਰੀਕੇ ਦੇ ਨਾਲ ਧਾਮੀ ਜੀ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਹੈ ਭਵਾਨੀਗੜ੍ਹ ਗੁਰਦੁਆਰਾ ਸਾਹਿਬ, ਮੇਰਾ ਸਮਾਨ ਇਹਨਾਂ ਨੇ ਬਾਹਰ ਸੁੱਟਿਆ, ਮੇਰੀ ਰਜਾਈ ਬਿਸਤਰਾ ਮੇਰਾ ਬਾਹਰ ਸੁੱਟਿਆ, ਮੈਨੂੰ ਧੱਕੇ ਨਾਲ ਡਿਉਢੀ ਦੇ ਵਿੱਚੋਂ ਬਾਹਰ ਕੱਢਿਆ। ਇਹ ਸਾਰਾ ਕੁਝ ਸੀਗਾ ਜਿਹੜਾ ਇਹ ਕਿਉਂ ਵਾਪਰਿਆ? ਧਾਮੀ ਜੀ ਦੇ ਹੁਕਮਾਂ ਤੇ ਵਾਪਰਿਆ। ਮੈਂ ਉਹਨਾਂ ਨੂੰ ਪੁੱਛਣਾ ਚਾਹਾਂਗਾ ਇਹ ਵੀ। ਤੁਹਾਡੇ ਕੋਲੇ ਕੋਈ ਹੱਕ ਨਹੀਂ ਰਹਿ ਜਾਂਦਾ ਸਿੱਖ ਕਹਾਉਣ ਦਾ, ਕਿਉਂਕਿ ਜੇ ਦਰਬਾਰ ਸਾਹਿਬ ਸਭ ਤੋਂ ਵੱਡਾ ਚੈਲੰਜ ਹੈ ਸਿੱਖ ਪੰਥ ਲਈ, ਜੇ ਤੁਸੀਂ ਦਰਬਾਰ ਸਾਹਿਬ ਦੀ ਨਕਲ ਬਰਦਾਸ਼ਤ ਕਰ ਲਈ, ਤੁਹਾਡੇ ਮੈਨੇਜਰ ਦਾ ਮੈਨੂੰ ਬਾਹਰ ਕੱਢਣਾ, ਮੇਰੀਆਂ ਫਲੈਕਸਾਂ ਪਾੜਨੀਆਂ। ਮੈਂ ਤਾਂ ਇੱਕੋ ਗੱਲ ਮੰਗਦਾ ਸੀ, ਫਲੈਕਸ ਦੇ ਪਿੱਛੇ ਲਿਖਿਆ ਵੀ ਇੱਕ ਕੱਚਾ ਚਿੱਠਾ ਵਾਈਟ ਪੇਪਰ ਜਾਰੀ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਜੇ ਵਾਈਟ ਪੇਪਰ ਨਹੀਂ ਜਾਰੀ ਕਰਨਾ ਤਾਂ ਫਿਰ ਤੁਹਾਡਾ ਇਹ ਅਹੁਦੇ ਤੇ ਟਿਕੇ ਰਹਿਣ ਦਾ ਕੋਈ ਹੱਕ ਨਹੀਂ। ਧਾਮੀ ਜੀ, ਅਸਤੀਫਾ ਦੇ ਦਿਓ। ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ, ਅਸਤੀਫਾ ਦੇ ਦਿਓ ਤੇ ਚੂੜੀਆਂ ਪਾ ਕੇ ਘਰ ਨੂੰ ਜਾਓ। ਤੁਹਾਡਾ ਕੋਈ ਸਵਾਲ ਹੈ ਸਮੁੱਚੀ ਪ੍ਰੈਸ ਦਾ, ਉਹਦਾ ਮੈਂ ਜਵਾਬ ਦੇਣ ਦੇ ਲਈ।
ਸੰਗਰੂਰ ਦੀਆਂ ਸਿੱਖ ਜਥੇਬੰਦੀਆਂ, ਸੁਸਾਇਟੀਆਂ ਉਹ ਨਹੀਂ ਆਈਆਂ, ਉਹਨਾਂ ਦਾ ਕੀ ਕਾਰਨ ਲੱਗਦਾ ਆਪ ਜੀ ਨੂੰ?
ਮੇਰੇ ਇਸ ਗੱਲ ਦਾ ਜਵਾਬ ਸਿੱਖ ਜਥੇਬੰਦੀਆਂ ਤੋਂ ਪੁੱਛਣ ਤਾਂ ਵਧੀਆ ਗੱਲ ਹੈ, ਕਿਉਂਕਿ ਉਹ ਵੀ ਸਿੱਖ ਨੇ, ਮੈਂ ਵੀ ਇੱਕ ਸਧਾਰਨ ਸਿੱਖ ਹਾਂ, ਉਹ ਤਾਂ ਜਥੇਬੰਦੀਆਂ ਵਾਲੇ ਲੋਕ ਨੇ। ਕੱਲ ਦਲਜੀਤ ਸਿੰਘ ਜੀ ਬਿੱਟੂ ਆ ਕੇ ਗਏ ਨੇ, ਬੜੇ ਆਪਦੇ ਆਪ ਨੂੰ ਖਾਲਿਸਤਾਨੀ ਕਹਾਉਂਦੇ ਨੇ, ਲੇਕਿਨ ਉਹ ਸੰਤ ਆਤਰ ਸਿੰਘ ਨੂੰ ਸਰਧਾ ਦੇ ਫੁੱਲ ਭੇਟ ਕਰਕੇ ਮੁੜ ਗਏ ਭਾਈ ਦਲਜੀਤ ਸਿੰਘ ਜੀ ਬਿੱਟੂ, ਲੇਕਿਨ ਉਹਨਾਂ ਨੂੰ ਨਕਲੀ ਹਰਮੰਦਰ ਨਹੀਂ ਦਿਖਿਆ। ਕਿਉਂ? ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਬੇਟਾ ਆਇਆ ਉੱਥੇ, ਕੀ ਉਹਨੂੰ ਨਕਲੀ ਹਰਮੰਦਰ ਨਹੀਂ ਦਿਖਿਆ? ਉੱਥੇ ਬੜੇ ਬੜੇ ਸਾਧ ਸੰਤ ਕਹਾਉਣ ਵਾਲੇ ਆਏ ਨੇ। ਇਸ ਦਾ ਮਤਲਬ ਇਹ ਹੈ ਵੀ ਜਿੰਨੇ ਮਸਤੂਆਣੇ ਦੀ ਸਟੇਜ ਦੇ ਉੱਤੇ ਕੱਲ ਗਏ ਨੇ, ਸਮੇਤ ਗਿਆਨੀ ਹਰਪ੍ਰੀਤ ਸਿੰਘ, ਉਹ ਸਾਰੇ ਦਰਬਾਰ ਸਾਹਿਬ ਦੀ ਨਕਲ ਮਸਤੂਆਣੇ ਬਣ ਰਹੀ ਦੇ ਹਮਾਇਤੀ ਨੇ। ਮੇਰਾ ਦੋਸ਼ ਨਹੀਂ, ਇਹ ਸਾਰਾ ਕੁਝ ਜੱਗ ਜ਼ਾਹਰ ਹੋ ਗਿਆ।
ਜਥੇਦਾਰ ਜੀ, ਤੁਹਾਨੂੰ ਇਹ ਨਹੀਂ ਲੱਗਦਾ ਹੈਗਾ ਵੀ ਜਿਹੜਾ ਇਹ ਤੁਸੀਂ ਇੱਥੇ ਸੰਘਰਸ਼ ਸ਼ੁਰੂ ਕੀਤਾ ਹੈ, ਤਾਂ ਉਹਨਾਂ ਨੂੰ ਦਿਖਾਉਣ ਵਾਸਤੇ ਤੁਹਾਨੂੰ ਇਹ ਸੰਘਰਸ਼ ਮਸਤੂਆਣਾ ਸਾਹਿਬ ਸ਼ੁਰੂ ਕਰਨਾ ਚਾਹੀਦਾ ਸੀ?
ਮਸਤੂਆਣਾ ਸਾਹਿਬ ਇਹ ਸੰਘਰਸ਼ ਦਾ ਮੇਰਾ, ਮੈਂ ਨਹੀਂ ਚਾਹੁੰਦਾ ਵੀ ਸਿੱਖ ਭਾਈਚਾਰਾ ਆਪਸ ਦੇ ਵਿੱਚ ਉੱਥੇ ਮਹਾਭਾਰਤ ਹੋਵੇ।
ਇਹ ਮਹਾਭਾਰਤ ਕੀ ਹੋਣੀ? ਤੁਸੀਂ ਆਪਣੀ ਗੱਲ ਤਾਂ ਰੱਖ ਸਕਦੇ ਸੀ ਨਾ ਉੱਥੇ।
ਆਪਣੀ ਗੱਲ ਉੱਥੇ ਨਹੀਂ ਰੱਖੀ ਜਾ ਸਕਦੀ। ਉੱਥੇ ਜਿਹੜੇ ਮਹੰਤ ਨੇ, ਨਰੈਣੂ ਮਹੰਤ ਨੇ, ਉਹਨਾਂ ਦਾ ਤੇ ਸਿੱਖ ਸੰਗਤ ਦਾ, ਸਾਡੇ ਸਾਥੀਆਂ ਦਾ ਉੱਥੇ ਟਕਰਾਅ ਹੋ ਜਾਣਾ। ਉਹ ਟਕਰਾਅ ਤੋਂ ਬਾਅਦ ਹੋਰ ਟਕਰਾਅ ਵਧੂਗਾ। ਮੈਂ ਨਹੀਂ ਚਾਹੁੰਦਾ ਕਿ ਪੰਜਾਬ ਦੀ ਧਰਤੀ ਤੇ ਲਹੂ ਲੁਹਾਨ ਹੋਵੇ। ਇਹ ਲਹੂ ਲੁਹਾਨ ਕਰਾਉਣਾ ਚਾਹੁੰਦੇ ਨੇ।
ਇਹ ਕਿਹੜੇ ਸਾਥੀ ਨੇ ਗੱਲ, ਤੁਸੀਂ ਇਕੱਲੇ ਦਾ ਸੰਘਰਸ਼ ਲੜ ਰਹੇ ਹੋ?
ਇਕੱਲਾ ਨਹੀਂ ਜੀ ਮੈਂ, ਇੱਕ ਭੁਲੇਖਾ, ਮੇਰੇ ਪਿੱਛੇ ਬਹੁਤ ਸੀ ਸਿੰਘਾਂ ਦੀ ਫੌਜ ਹੈ। ਮੇਰੇ ਮਰਨ ਤੋਂ ਬਾਅਦ ਮੈਨੂੰ ਗਰੰਟੀ ਹੈ, ਮੈਨੂੰ ਗਰੰਟੀ ਹੈ ਵੀ ਇੱਥੇ ਕੀ ਹੋਣਾ ਹੈ। ਲੇਕਿਨ ਮੈਂ ਉਸ ਗੱਲ ਨੂੰ ਲੰਬਾ ਟਾਲ ਰਿਹਾ, ਇਸ ਗੱਲ ਦੀ ਗਰੰਟੀ ਹੈ।
ਕਿਹੜੇ ਸਿੰਘ ਹੋ ਸਕਦੇ ਨੇ ਤੁਹਾਡੇ ਨਾਲ ਜੀ?
ਸਾਰੇ ਸਮੁੱਚਾ ਸਿੱਖ ਭਾਈਚਾਰਾ ਮੇਰੇ ਨਾਲ ਹੈ। ਇੱਥੇ ਬਹਿ ਕੇ ਮੇਰੇ ਨਾਲ ਸਾਰੇ ਗੱਲਾਂ ਕਰਕੇ ਗਏ ਨੇ। ਮੈਨੂੰ ਡਿਊਟੀ ਚੋਂ ਕੱਢਣ ਦਾ ਮਤਲਬ ਇਹ ਹੈ।
ਨਾਲ ਕਿਉਂ ਨਹੀਂ ਬੈਠ ਰਹੇ ਤੁਹਾਡੇ ਜੀ?
ਨਾਲ ਬੈਠਣ ਨੂੰ ਕਿਸੇ ਨੂੰ ਇਤਰਾਜ਼ ਨਹੀਂ, ਲੇਕਿਨ ਮੈਂ ਹੀ ਨਹੀਂ ਬੈਠਣ ਦੇ ਰਿਹਾ। ਇਹ ਗੱਲ 'ਚ ਕੋਈ ਦੋ ਰਾਇਆ ਨਹੀਂ, ਮੈਂ ਕਿਸੇ ਨੂੰ ਵੀ ਨਾਲ ਨਹੀਂ ਬੈਠਣ ਦੇ ਰਿਹਾ। ਤੜਕੇ ਦਾ ਮੇਰੇ ਕੋਲ 100 ਬੰਦਾ ਆ ਕੇ, ਮੇਰੇ ਕੋਲ ਸਨੈਪਸ ਪਏ ਨੇ, ਆ ਫੋਟੋਆਂ ਖਿੱਚੀਆਂ ਨੇ, 100 ਬੰਦਾ ਆ ਕੇ ਬੈਠ ਕੇ ਗਿਆ, ਅਕਾਲੀ ਜਥੇਦਾਰ ਵੀ ਆ ਕੇ ਬੈਠ ਕੇ ਗਏ ਨੇ, ਲੇਕਿਨ ਮੈਂ ਕਿਸੇ ਨੂੰ ਇਜਾਜ਼ਤ ਨਹੀਂ ਦਿੰਦਾ।
ਇੱਕ ਵਫਦ ਦੇ ਰੂਪ 'ਚ ਨਹੀਂ ਗੱਲ ਕਰਨੀ?
ਹੈ ਜੀ?
ਇੱਕ ਵਫਦ ਦੇ ਰੂਪ ਦੇ ਵਿੱਚ ਇੱਥੋਂ ਅੰਮ੍ਰਿਤਸਰ ਜਾ ਕੇ ਗੱਲ ਤਾਂ ਕਰ ਲਈ ਜਾਣੀ ਚਾਹੀਦੀ ਹੈ ਵੀ ਜਥੇਦਾਰ ਫੱਗੂਵਾਲ ਉੱਥੇ ਬੈਠਾ ਹੈ, ਤਾਂ ਅਸੀਂ ਉਹਨਾਂ ਤੱਕ ਗੱਲ ਪਹੁੰਚਣੀ ਦਾ ਫਰਜ਼ ਬਣਦਾ।
ਇਹ ਮੇਰੇ ਬਹੁਤ ਹੀ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ, ਵਫਦਾਂ ਦੀ ਗੱਲ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਹੈ। ਉਹਨਾਂ ਨੂੰ ਕਲੀਅਰ ਹੋ ਗਿਆ, ਲੇਕਿਨ ਉਹਨਾਂ ਨੂੰ ਇੱਕ ਗੱਲ ਇਹ ਵੀ ਕਲੀਅਰ ਹੈ ਵੀ ਸ਼ਾਇਦ ਇਹ ਟਲ ਜੇ, ਇਹ ਗੱਲ ਟਲ ਜੇ, ਪਰ ਇਹ ਗੱਲ ਟਲਣ ਵਾਲੀ ਨਹੀਂ, ਕਿਉਂਕਿ ਤੀਸਰਾ ਦਿਨ ਹੈ, ਮੈਂ ਪਾਣੀ ਤੱਕ ਨੂੰ ਮੂੰਹ ਨਹੀਂ ਲਾਇਆ। ਮੈਂ ਇੱਥੇ ਸੜਕ ਦੇ ਉੱਤੇ ਬੈਠਾ।
ਤੁਹਾਡਾ ਨਿੱਜੀ ਮਸਲਾ ਤਾਂ ਕੋਈ ਹੈ ਨਹੀਂ, ਸਿੱਖ ਪੰਥ
ਨਹੀਂ ਮੈਂ ਕਿਹੜਾ ਉੱਥੇ ਜੀ ਮਹੰਤ ਲੱਗਣਾ, ਮੈਂ ਕਿਹੜਾ ਉੱਥੇ ਮੈਨੇਜਰ ਲੱਗਣਾ।
ਉਹੀ ਗੱਲ ਆ।
ਮੈਂ ਤਾਂ ਦਰਬਾਰ ਸਾਹਿਬ ਦੀ ਨਾਕਾ, ਗੁਰਦੁਆਰਾ ਸਾਹਿਬ ਦੀ 400 ਏਕੜ ਜ਼ਮੀਨ ਕਿਉਂ ਦੱਬੀ ਹੋਈ ਹੈ? ਸਰਦਾਰ ਸੁਖਦੇਵ ਸਿੰਘ ਢੀਂਡਸੇ ਨੇ, ਹਰਪ੍ਰੀਤ ਸਿੰਘ ਜੀ ਢੀਂਡਸਾ ਸਾਹਿਬ ਦੇ ਖੇਮੇ 'ਚ ਆ ਕੇ ਕਿਵੇਂ ਖੜ੍ਹ ਗਏ? ਮੇਰਾ ਇਹ ਵੱਡਾ ਸਵਾਲ ਨਵਾਂ ਨਿਕਲਿਆ ਆ।
ਅਗਰ ਮਸਤੂਆਣੇ ਦੀ ਗੱਲ ਕਰੀਏ ਤਾਂ ਕੱਲ੍ਹ ਨੂੰ
ਬਣ ਸਕਦੀ ਹੈ, ਪਰ ਸਿੱਖ ਨਹੀਂ ਬਣਨ ਦੇਣਗੇ।
ਪਰ ਇੱਥੇ ਕਿਉਂ ਬਣਨ ਦਿੱਤੀ ਗਈ ਹੈ?
ਲਈ ਤਾਂ ਬੈਠੇ ਹਾਂ ਅਸੀਂ, ਅਸੀਂ ਬਣਨ ਤੋਂ ਰੋਕਣ ਲਈ ਉਹ ਬੈਠਾ, ਇੱਥੇ ਖੂਨ ਮੰਗਦੀ ਹੈ। ਮੈਂ ਕਿਹਾ ਪਹਿਲਾਂ ਵੀ, ਪਰਸੋਂ ਵੀ ਗੱਲ ਕੀਤੀ ਸੀ, ਗੁਰੂ ਕਲਗੀਧਰ ਪਾਤਸ਼ਾਹ ਦੇ ਪਿਤਾ ਜੀ ਨੇ ਦਿੱਲੀ ਜਾ ਕੇ ਆਪਣਾ ਸੀਸ ਕਟਾਇਆ ਸੀ। ਜੇ ਗੁਰੂ ਤੇਗ ਬਹਾਦਰ ਦਿੱਲੀ ਨਾ ਜਾਂਦੇ ਤਾਂ ਸੁੰਨਤ ਹੋਤੀ ਸਭ ਕੀ। ਮੈਂ ਇੱਥੇ ਸੀਸ ਕਟਾਉਣ ਲਈ ਗੁਰੂ ਕਲਗੀਧਰ ਸਾਹਿਬ ਪਾਤਸ਼ਾਹ ਦਾ ਪੁੱਤਰ, ਗੁਰੂ ਤੇਗ ਬਹਾਦਰ ਦਾ ਪੋਤਰਾ ਹੋਣ ਦੇ ਨਾਤੇ ਮੈਂ ਕਹਿ ਰਿਹਾ ਵੀ ਮੈਂ ਇੱਥੇ ਸੀਸ ਕਟਾਵਾਂਗਾ ਤੇ ਸਾਡੇ ਸਿੱਖਾਂ ਨੂੰ ਹੋਸ਼ ਆ ਜਾਣੀ ਹੈ।
ਜਿਵੇਂ ਆਪ ਜੀ ਨੇ ਕਿਹਾ ਕਿ ਆਪ ਜੀ ਨਾਲ ਕਈ ਸਿੰਘ ਹੈਗੇ ਨੇ, ਪਰ ਕਿਸੇ ਦੀ ਵੀ ਕੋਈ ਸਟੇਟਮੈਂਟ ਸਾਡੇ ਸਾਹਮਣੇ ਨਹੀਂ ਆਇਆ ਅਜੇ ਤੱਕ।
ਸਟੇਟਮੈਂਟ ਤਾਂ ਇੱਥੋਂ ਦਾ ਮੈਨੇਜਰ ਜਿਹੜਾ ਖਾਂਦਾ ਗੁਰੂ ਘਰ ਦਾ ਤੇ ਰਾਖੀ, ਇਹ ਉਹ ਕੁੱਤੇ ਨੇ ਜਿਹੜੇ ਰਾਖੀ ਮਸੀਤੇ ਜਾ ਕੇ ਕਰਦੇ ਨੇ।
ਖਾਂਦੇ ਗੁਰੂ ਘਰ ਦਾ ਨੇ ਸਾਰੇ ਸਾਡੇ ਲੀਡਰ, ਖਾਂਦੇ ਤਾਂ ਗੁਰੂ ਘਰ ਦਾ ਨੇ।
ਨਹੀਂ ਨਹੀਂ, ਜਿਹੜੇ ਆਪ ਜੀ ਨਾਲ ਖੜੇ ਨੇ ਉਹਨਾਂ ਦੀ ਸਟੇਟਮੈਂਟ ਨਹੀਂ ਆਈ।
ਉਹ ਕਿ ਮੈਂ ਉਹਨਾਂ ਨੂੰ ਨੰਗੇ ਨਹੀਂ ਕਰਨਾ ਚਾਹੁੰਦਾ। ਪੁਲਿਸ ਤਸ਼ੱਦਦ ਮੇਰੇ ਤੇ ਪਤਾ ਕਿੰਨੇ ਮੁਕੱਦਮੇ ਚੱਲਦੇ ਨੇ ਸੁਖਦੇਵ ਸਿੰਘ ਢੀਂਡਸਾ ਵੱਲੋਂ? ਮਸਤੂਆਣਾ ਸਾਹਿਬ ਤੇ ਜਾਅਲੀ 420 ਦੇ ਮੁਕੱਦਮੇ ਦਰਜ ਕਰਾਏ ਹੋਏ ਨੇ। ਮੇਰਾ ਮਹੀਨੇ ਦੇ ਵਿੱਚ 3 ਦਿਨ ਮੇਰੇ ਕੋਰਟਾਂ ਦੇ ਵਿੱਚ ਲੱਗ ਜਾਂਦੇ ਨੇ ਮਹੀਨੇ ਦੇ ਵਿੱਚ।
ਇਹ ਧਰਨਾ ਕਿੰਨਾ ਚਿਰ ਜਾਰੀ ਰਹੇਗਾ ਹੁਣ?
ਜਿੰਨਾ ਚਿਰ ਮੇਰਾ ਸਵਾਸ ਚੱਲਦਾ, ਮੇਰਾ ਸਿਰ ਜਿੰਨਾ ਚਿਰ ਕਲਮ ਨਹੀਂ ਹੁੰਦਾ, ਸਵਾਸ ਮੇਰੇ ਬੰਦ ਨਹੀਂ ਹੁੰਦੇ, ਓਨਾ ਚਿਰ ਚੱਲਦਾ ਰਹੂ।
ਓਕੇ।